ਕੇਂਦਰ ਸਰਕਾਰ ਵੱਲੋਂ ਮਨਰੇਗਾ ਦੇ ਵਿੱਚ ਕੀਤੇ ਗਏ ਬਦਲਾਅ ਦੇ ਤਿੱਖੇ ਵਿਰੋਧ ਵਿੱਚ ਕਾਂਗਰਸ ਪਾਰਟੀ ਵੱਲੋਂ ਮਨਰੇਗਾ ਬਚਾਓ ਸੰਗਰਾਮ ਸ਼ੁਰੂ ਕੀਤਾ ਗਿਆ, ਜਿਸ ਦੇ ਤਹਿਤ ਅੱਜ ਸੰਗਰਾਮ ਦੇ ਦੂਜੇ ਦਿਨ ਸਮਰਾਲਾ ਹਲਕਾ ਕਾਂਗਰਸ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ ਦੀ ਅਗਵਾਈ ਹੇਠ ਵਿਸ਼ਾਲ ਰੈਲੀ ਕੀਤੀ ਗਈ। ਇਸ ਰੈਲੀ ਵਿੱਚ ਸਮੁੱਚੇ ਪੰਜਾਬ ਦੀ ਕਾਂਗਰਸ ਲੀਡਰਸ਼ਿਪ ਹਜ਼ਾਰਾਂ ਮਨਰੇਗਾ ਵਰਕਰਾਂ ਨੂੰ ਸੰਬੋਧਨ ਕਰਨ ਲਈ ਪਹੁੰਚੇ। ਇਸ ਸੰਬੰਧ ਵਿੱਚ ਵੱਖ-ਵੱਖ ਮਨਰੇਗਾ ਵਰਕਰਾਂ ਨਾਲ ਗੱਲਬਾਤ ਦੌਰਾਨ ਮਨਰੇਗਾ ਵਰਕਰਾਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਮਨਰੇਗਾ ਵਿੱਚ ਜੋ ਬਦਲਾਅ ਕੀਤਾ ਜਾ ਰਿਹਾ ਹੈ, ਉਸ ਨਾਲ ਸਾਡੀ ਰੋਟੀ ਨੂੰ ਨੁਕਸਾਨ ਹੋਵੇਗਾ ਅਤੇ ਅਸੀਂ ਹਰ ਤਰ੍ਹਾਂ ਦਾ ਸੰਘਰਸ਼ ਲੜਨ ਨੂੰ ਤਿਆਰ ਹਾਂ।
ਕੀ ਨਾਮ ਬਾਬਾ ਜੀ?
ਬਾਬਾ ਜੀ ਦਾ ਨਾਮ ਦਿਆਲ ਸਿੰਘ ਜੀ।
ਕਿੱਥੋਂ ਆਏ ਹੋ?
ਪਿੰਡ ਬੂਥਖੜ ਤੋਂ ਜੀ।
ਅੱਜ ਅੱਜ ਮਨਰੇਗਾ ਰੈਲੀ ਤੇ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਨਰੇਗਾ ਰੈਲੀ ਤੇ ਪਹੁੰਚੇ ਹਾਂ ਜੀ।
ਕਿਹੜੇ ਪਿੰਡੋਂ ਆਏ ਹੋ?
ਪਿੰਡ ਬੂਥਖੜ ਜੀ।
ਕਿੰਨੇ ਜਾਣੇ ਹੋ?
ਅਸੀਂ ਹੋਊਗੇ ਜੀ, ਬੱਸ ਭਰੀ ਹੋਈ ਸੀ, ਹੋਊਗੇ ਪੰਜਾਹ ਬੰਦੇ।
ਤੇ ਕੀ ਕਹਿਣਾ ਚਾਹੁੰਦੇ ਹੋ ਜੀ ਇਹ ਅੱਜ ਰੈਲੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਨਰੇਗਾ ਰੁਕਣੀ ਨਹੀਂ ਚਾਹੀਦੀ, ਗਰੀਬ ਬੰਦਿਆਂ ਨੂੰ ਇਹ ਮਿਲਣੀ ਚਾਹੀਦੀ ਆ ਦਿਹਾੜੀ। ਅਸੀਂ ਇਹਦੇ ਸੰਬੰਧ 'ਚ ਆਏ ਆ ਵੀ ਗਰੀਬ ਬੰਦੇ ਦਾ ਭਲਾ ਹੋਵੇ, ਹੋਣਾ ਚਾਹੀਦਾ। ਵਿਚਾਰਿਆਂ ਦਾ ਕੰਮ ਰੁਕ ਗਿਆ, ਕਿੱਥੇ ਜਾਣਗੇ ਗਰੀਬ?
ਕੇਂਦਰ ਸਰਕਾਰ ਵੱਲੋਂ ਜੋ ਬਦਲਾਅ ਕੀਤੇ ਆ, ਉਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਕੇਂਦਰ ਸਰਲਾ- ਸਰਕਾਰ ਨੇ ਜਿਹੜੇ ਬਦਲਾਅ ਕੀਤੇ ਆ ਤੇ ਉਹਨਾਂ ਨੇ ਪਹਿਲਾਂ ਵੀ ਉਹਨਾਂ ਦੇ ਹੱਥ 'ਚ ਸੀ, ਹੁਣ ਵੀ ਉਹਨਾਂ ਦੇ ਹੱਥ 'ਚ ਹੋਣਾ ਚਾਹੀਦਾ। ਉਹਨਾਂ ਨੂੰ ਹੁਣ ਇਹ ਕਹਿ ਰਿਹਾ ਵੀ ਇਹ ਪੰਜਾਬ ਸਰਕਾਰ ਪਾਵੇ, ਪੰਜਾਬ ਸਰਕਾਰ ਤਾਂ ਬੰਦ ਕਰਨ ਨੂੰ ਫਿਰਦੀ ਆ। ਅੱਗੇ ਕੇਂਦਰ ਸਰਕਾਰ ਦਿੰਦੀ ਸੀ, ਕੇਂਦਰ ਸਰਕਾਰ ਦੇਈ ਜਾਵੇ।
ਜਿਵੇਂ ਕਿ ਦੇਖਣ ਨੂੰ ਮਿਲਦਾ ਹੈ, ਕੇਂਦਰ ਸਰਕਾਰ ਜੋ ਬਦਲਾਅ ਕਰ ਰਹੀ ਹੈ, ਜਿਹਦੇ ਨਾਲ ਲੋਕਾਂ ਨੂੰ ਨੁਕਸਾਨ ਹੋਊਗਾ, ਕਿ ਅਜਿਹੇ ਬਦਲਾਅ ਕਰਨੇ ਚਾਹੀਦੇ ਨੇ?
ਅਸੀਂ ਤਾਂ ਇਹ ਦੇਖਾਂਗੇ, ਹੁਣ ਲੋਕਾਂ ਦਾ ਨੁਕਸਾਨ ਆ, ਜਦੇ ਬਦਲਾਅ ਹੋਊਗਾ ਕੋਈ ਫਿਰ ਦੇਖਾਂਗੇ। ਇਸ ਟਾਈਮ ਤਾਂ ਨੁਕਸਾਨ ਆ ਲੋਕਾਂ ਦਾ, ਘਰ ਬਹਿ ਗਏ।
ਠੀਕ ਹੈ। ਕੀ ਨਾਂ ਜੀ?
ਮੇਰਾ ਨਾਮ ਰਸ਼ਪਾਲ ਸਿੰਘ ਹੈ ਜੀ।
ਅੱਜ ਸਮਰਾਲਾ ਪਹੁੰਚੇ ਹੋ ਰੈਲੀ ਤੇ, ਕੀ ਕਹਿਣਾ ਚਾਹੁੰਦੇ ਹੋ ਰੈਲੀ ਨੂੰ ਲੈ ਕੇ?
ਹਾਂਜੀ, ਅਸੀਂ ਆਪਣੇ ਮਨਰੇਗਾ ਦੇ ਹੱਕ ਵਾਸਤੇ ਆਏ ਹਾਂ ਜੀ, ਜੋ ਕਿ ਮੋਦੀ ਸਰਕਾਰ ਬੰਦ ਕਰਨਾ ਚਾਹੁੰਦੀ ਹੈ ਤੇ ਇਹਨਾਂ ਨਾਲ ਇਹ ਗਰੀਬਾਂ ਦੀ ਦਵਾਈ ਬੂਟੀ ਚੱਲਦੀ ਆ ਤੇ ਘਰ ਦਾ ਚੁੱਲ੍ਹਾ ਇਹਦੇ ਨਾਲ ਇਹ ਗਰੀਬਾਂ ਦਾ ਚੱਲਦਾ ਜੀ ਸਾਡਾ। ਅਸੀਂ ਚਾਹੁੰਦੇ ਹਾਂ ਕਿ ਮਨਰੇਗਾ ਬੰਦ ਨਹੀਂ ਹੋਣੀ ਚਾਹੀਦੀ। ਅਸੀਂ ਇਸ ਲਈ ਇਸੇ ਪਹੁੰਚੇ ਆ ਇਕੱਠ ਵਿੱਚ।
ਤੇ ਕਿਹੜੀ ਪਾਰਟੀ ਵੱਲੋਂ ਕਰਵਾਇਆ ਯਾਰ ਇਹ?
ਅਸੀਂ ਆਏ ਜੀ ਕਾਂਗਰਸ ਪਾਰਟੀ ਵੱਲੋਂ ਜੀ। ਹਾਂਜੀ।
ਕਿੰਨੇ ਕੁ ਵਰਕਰ ਪਹੁੰਚੇ ਨੇ?
ਅਸੀਂ ਆਏ ਜੀ ਪੈਂਤੀ ਛੱਤੀ ਮੈਂਬਰ ਆਏ ਹੋਏ ਆ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਬਹਿਲੋਲਪੁਰ ਤੋਂ ਆਏ ਹਾਂ ਜੀ ਅਸੀਂ।
ਜਿਵੇਂ ਕਿ ਜੋ ਭਾਜਪਾ ਕਰ ਰਹੀ ਹੈ, ਤੁਹਾਨੂੰ ਸਹੀ ਲੱਗਦਾ ਇਹ?
ਹਾਂਜੀ। ਨਹੀਂ ਜੀ ਨਹੀਂ, ਇਹ ਗਲਤ ਕਰ ਰਹੀ ਹੈ। ਸਾਡੇ ਗਰੀਬਾਂ ਦੇ ਹੈ ਤਾਂ ਹੱਕ ਖੋਹ ਰਹੀ ਹੈ ਜੀ ਉਹ, ਤੇ ਸਾਡੇ ਚੁੱਲ੍ਹੇ ਚੱਲਦੀ ਇਹਦੇ ਨਾਲ ਹੀ ਹੈ ਜੀ, ਮਨਰੇਗਾ ਦੀ ਦਿਹਾੜੀ ਨਾਲ ਹੈ ਜੀ, ਤੇ ਡਾਕਟਰੀ ਜੋ ਵੀ ਦਵਾਈ ਬੂਟੀ ਆ ਸਾਡੀ ਇਹਨਾਂ ਪੈਸਿਆਂ ਨਾਲ ਹੀ ਆਉਂਦੀ ਹੈ ਜੀ। ਹੋਰ ਸਾਡੇ ਕੋਈ ਰੁਜ਼ਗਾਰ ਤਾਂ ਹੈ ਨਹੀਂ ਜੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਕੰਮ ਚੱਲਦਾ ਹੀ ਰਹਿਣਾ ਚਾਹੀਦਾ ਜੀ।
ਠੀਕ ਹੈ।
ਧੰਨਵਾਦ ਜੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪਰਮਿੰਦਰ ਤਿਵਾੜੀ, ਪ੍ਰਧਾਨ ਬਲਾਕ ਕਾਂਗਰਸ ਕਮੇਟੀ ਮਾਛੀਵਾੜਾ ਸਾਹਿਬ।
ਅੱਜ ਜੋ ਰੈਲੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਰੈਲੀ ਨਹੀਂ ਹੈਗੀ, ਅੱਜ ਅਸੀਂ ਮਨਰੇਗਾ ਵਰਕਰ ਦੀ ਆਵਾਜ਼ ਬੁਲੰਦ ਕਰਨ ਵਾਸਤੇ ਉਹਨਾਂ ਦਾ ਇੱਕ ਛੋਟਾ ਜਿਹਾ ਇਕੱਠ ਰੱਖਿਆ ਸੀਗਾ। ਪਿੰਡਾਂ ਦੇ ਵਿੱਚ ਥੋੜੇ ਥੋੜੇ ਜਿਹੇ ਮੈਸੇਜ ਲਾਏ ਸੀ, ਪਰ ਮਨਰੇਗਾ ਵਰਕਰ ਸਮੇਂ ਦੀਆਂ ਸਰਕਾਰਾਂ ਤੋਂ, ਸੈਂਟਰ ਸਰਕਾਰ ਤੋਂ ਅੰਨੇ ਦੁਖੀ ਨੇ ਤੇ ਪਰੇਸ਼ਾਨ ਨੇ। ਅਸੀਂ ਉਹਨਾਂ ਨੂੰ ਟਾਈਮ ਜਿਹੜਾ ਇੱਕ ਵਜੇ ਦਾ ਦਿੱਤਾ ਸੀ। ਸਾਡੇ ਕੋਲ ਜਿਹੜੇ ਮਨਰੇਗਾ ਵਰਕਰ ਨੇ ਪਿੰਡਾਂ ਦੇ, ਉਹ ਅੰਨੇ ਸਤਾਏ ਹੋਏ ਨੇ ਸਮੇਂ ਦੀਆਂ ਸਰਕਾਰਾਂ ਨੇ, ਮੋਦੀ ਸਰਕਾਰ ਨੇ, ਬੀਜੇਪੀ ਸਰਕਾਰ ਨੇ, ਜਿਨ੍ਹਾਂ ਦਾ ਕਾਨੂੰਨ ਬਣਾਇਆ ਸੀ ਇੱਕ ਆਪਣੇ ਡਾਕਟਰ ਮਨਮੋਹਨ ਸਿੰਘ ਨੇ, ਸਾਡੇ ਸਾਬਕਾ ਪ੍ਰਧਾਨ ਮੰਤਰੀ ਨੇ, ਕਾਂਗਰਸ ਦੇ ਨੇ, ਹਿੰਦੁਸਤਾਨ ਦੇ ਨੇ, ਹਰ ਇੱਕ ਗਰੀਬ ਨੂੰ ਸੌ ਦਿਨ ਦੀ ਗਰੰਟੀ ਰੋਜ਼ਗਾਰ ਯੋਜਨਾ ਦਿੱਤੀ ਸੀ। ਉਹ ਗਰੰਟੀਆਂ ਇਹ ਮੋਦੀ ਸਰਕਾਰ ਨੇ, ਜਿਹੜੀ ਗਰੀਬ ਵਿਰੋਧੀ ਹੈ, ਕਿਸਾਨ ਵਿਰੋਧੀ ਹੈ, ਮਜ਼ਦੂਰ ਵਿਰੋਧੀ ਹੈ, ਵਪਾਰੀ ਵਿਰੋਧੀ ਹੈ, ਉਹ ਕਾਨੂੰਨ ਨੂੰ ਛਿੱਕੇ ਟੰਗ ਤੇ ਖਤਮ ਕਰਕੇ ਸਰਮਾਏਦਾਰ ਪੱਖੀ ਕਾਨੂੰਨ ਬਣਾਏ ਜਾ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਗਰੀਬ ਦਾ ਚੁੱਲ੍ਹਾ ਨਹੀਂ ਜਲਣਾ। ਉਹਦੇ ਸੰਬੰਧ ਦੇ ਵਿੱਚ ਅਸੀਂ ਤਿੰਨ ਕੁ ਹਜ਼ਾਰ ਜਿਹੜਾ ਬੀਬੀ ਦਾ ਤੇ ਨਾਲੇ ਬੰਦਿਆਂ ਦਾ ਮਨਰੇਗਾ ਦਾ ਇਕੱਠ ਰੱਖਿਆ ਸੀਗਾ। ਤੁਹਾਡੇ ਸਾਹਮਣੇ ਹੈ, ਤਕਰੀਬਨ ਜਿਹੜੀ ਇਹ ਸਾਡਾ ਰੇਲਾ ਬਣ ਗਿਆ, ਰੈਲੀ ਤੋਂ ਵੀ ਉੱਤੇ ਵੱਡਾ ਇਕੱਠ ਹੋ ਗਿਆ। ਤੁਸੀਂ ਆਪ ਕਹਿ ਰਹੇ ਹੋ, ਹਰ ਇੱਕ ਬੰਦਾ ਕਹਿ ਰਿਹਾ ਵੀ ਰੈਲੀ ਅੱਜ। ਇਹ ਰੈਲੀ ਨਹੀਂ ਸੀਗੀ, ਮਜ਼ਦੂਰਾਂ ਦੀ ਆਵਾਜ਼ ਬੁਲੰਦ ਕਰਨ ਨੂੰ ਸਾਡੇ ਜਿਹੜੇ ਡਾਕਟਰ ਅਮਰ ਸਿੰਘ ਮੈਂਬਰ ਪਾਰਲੀਮੈਂਟ ਨੇ, ਸਾਡੇ ਹਲਕੇ ਦੇ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ ਨੇ ਕਾਂਗਰਸ ਪਾਰਟੀ ਵੱਲੋਂ ਉਹਨਾਂ ਦੀ ਇੱਕ ਵੱਡੀ ਜ਼ਿੰਮੇਵਾਰੀ ਲਾਈ ਤੀ ਵੀ ਜਿਹੜਾ ਅੱਠ ਹਲਕਿਆਂ ਦਾ ਇਕੱਠ ਹੈ ਵੀ ਤੁਸੀਂ ਸਮਰਾਲੇ ਦੇ ਵਿੱਚ ਕਰਿਓ, ਕਿਉਂ ਕਰਕੇ ਉਹਨਾਂ ਹਲਕਿਆਂ ਦਾ ਇਹ ਸੈਂਟਰ ਪੈ ਜਾਂਦਾ ਸੀ। ਬੜਾ ਵਧੀਆ ਇੱਥੇ ਜਿਹੜਾ ਹਰ ਇੱਕ ਪਾਸਿਓਂ ਆਉਣ ਨੂੰ ਰੋਡਾਂ ਖੁੱਲੀਆਂ ਸੀਗੀਆਂ। ਇਸ ਕਰਕੇ ਸਮਰਾਲੇ ਮੰਡੀ ਦੇ ਵਿੱਚ ਅੱਜ ਦਾ ਕਾਂਗਰਸ ਪਾਰਟੀ ਵੱਲੋਂ ਮਜ਼ਦੂਰਾਂ ਦੇ ਹੱਕ ਦੇ ਵਿੱਚ ਇਹ ਇਕੱਠ ਰੱਖਿਆ ਗਿਆ ਸੀਗਾ, ਜਿਹਦੇ ਵਿੱਚ ਸਾਨੂੰ ਮਜ਼ਦੂਰਾਂ ਦਾ, ਮਨਰੇਗਾ ਵਰਕਰਾਂ ਦਾ, ਮਨਰੇਗਾ ਬੰਦਿਆਂ ਦਾ, ਮਨਰੇਗਾ ਮਨਰੇਗਾ ਲੇਡੀਜ਼ ਦਾ ਬਹੁਤ ਵੱਡਾ ਸਹਿਯੋਗ ਤੇ ਸਪੋਰਟ ਮਿਲੀ ਆ।
ਖਾਨ ਸਾਹਿਬ, ਜਿਵੇਂ ਇਹ ਭਾਜਪਾ ਇੱਕ ਪਾਸੇ ਤੇ ਕਹਿੰਦੀ ਆ ਅਸੀਂ ਦੇਸ਼ ਵਿਕਾਸ ਕਰ ਰਹੇ ਹਾਂ, ਹਰ ਵਿਅਕਤੀ ਬਾਰੇ ਸੋਚਦੇ ਪਏ ਹਾਂ, ਇੱਕ ਪਾਸੇ ਜਿਹੋ ਜਿਹਾ ਕਾਨੂੰਨ ਬਣਾ ਰਹੇ ਨੇ, ਬਦਲਾਅ ਕਰ ਰਹੇ ਨੇ, ਪਤਾ ਹੈ ਕਿ ਜੋ ਮਨਰੇਗਾ ਦੇ ਜੋ ਵਿਅਕਤੀ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੇਗੀ, ਰੋਜੀ ਰੋਟੀ ਦੇ ਨੁਕਸਾਨ ਹੋਊਗਾ, ਕਿਉਂ ਫਿਰ ਇਹ ਜਿਹੇ ਬਣਾਉਂਦੇ ਨੇ?
ਬੀਜੇਪੀ ਸਰਕਾਰ ਜਿਨ੍ਹਾਂ ਇਹਨਾਂ ਨੇ ਹੁਣ ਜਿਹੜਾ ਕਾਨੂੰਨ ਬਣਾਇਆ, ਉਹ ਸੱਠ ਚਾਲੀ ਦੀ ਰੇਸ਼ੋ ਨਾਲ ਬਣਾਇਆ। ਪਹਿਲਾਂ ਤਾਂ ਪੰਜਾਬ ਸਰਕਾਰ ਦੀ ਸੁਣ ਲਓ, ਇਹਨਾਂ ਨੇ ਬੀਬੀਆਂ ਨਾਲ ਇੱਕ ਵੱਡਾ ਦਗਾ ਕਮਾਇਆ ਸੀ ਵੋਟਾਂ ਵੇਲੇ, ਇੱਕ ਵੱਡਾ ਝੂਠ ਬੋਲਿਆ ਸੀਗਾ। ਬੀਬੀਆਂ ਵਿਚਾਰੀਆਂ ਭੋਲੀਆਂ ਭਾਲੀਆਂ ਨੇ ਸਾਡੀਆਂ, ਉਸੇ ਤਰ੍ਹਾਂ ਉਹ ਪਿੱਛੇ ਲੱਗ ਜਾਂਦੀਆਂ ਨੇ, ਜੋ ਅਗਲਾ ਕਹਿੰਦਾ ਸਾਜ਼ਬਾਜ਼ ਦਿਖਾਉਂਦਾ ਉਸੇ ਤਰ੍ਹਾਂ ਲੱਗ ਜਾਂਦੇ ਨੇ। ਪਰ ਆਵਾਜ਼ ਮੀਡੀਆ ਨੂੰ ਤੇ ਆਪਾਂ ਲੋਕਾਂ ਨੂੰ ਉਹਨਾਂ ਦੇ ਹੱਕ ਦੇ ਵਿੱਚ ਬੁਲੰਦ ਕਰਨੀ ਪਊਗੀ। ਪਹਿਲਾਂ ਦਸ ਪਰਸੈਂਟ ਸੂਬਾ ਸਰਕਾਰਾਂ, ਸਟੇਟ ਸਰਕਾਰਾਂ ਦਿੰਦੀਆਂ ਸੀ ਤੇ ਨੱਬੇ ਪਰਸੈਂਟ ਸੈਂਟਰ ਦੀ ਗੌਰਮੈਂਟ ਦਿੰਦੀ ਸੀਗੀ ਤੇ ਲੋਕਾਂ ਨੂੰ ਜਿਹੜਾ ਗਰੰਟੀ ਰੋਜ਼ਗਾਰ ਜਿਹੜਾ ਮਿਲੀ ਜਾਂਦਾ ਸੀਗਾ।
ਪਰ ਹੁਣ ਇਹਨਾਂ ਨੇ ਸੱਠ ਚਾਲੀ ਦੀ ਰੇਸ਼ੋ ਕਰਕੇ, ਮੈਂ ਗੱਲ ਲੈ ਕੇ ਆਉਣਾ ਉੱਥੇ ਹੀ, ਇਹਨਾਂ ਤੋਂ ਪੰਜਾਬ ਸਰਕਾਰ ਤੋਂ ਲਾ ਲਓ, ਜੇ ਮੈਂ ਆਪਣੇ ਸੂਬੇ ਦੀ ਗੱਲ ਕਰਦਾ, ਇਹਨਾਂ ਤੋਂ ਹਜ਼ਾਰ ਰੁਪਈਆ ਬੀਬੀਆਂ ਦਾ ਤਾਂ ਦੇ ਨਹੀਂ ਹੁੰਦਾ, ਉਸ ਤੋਂ ਬਾਅਦ ਸੌ ਹੋਰ ਲਾਸ ਕਰਦਾ। ਪਿੰਡਾਂ ਦਾ ਵਿਕਾਸ ਖੜਾ, ਜਿੰਨਾ ਕੁ ਚੱਲਿਆ ਦੀ ਵਿਕਾਸ, ਉਹ ਜਿਹੜੀ ਮਨਮੋਹਨ ਸਿੰਘ ਦੀ ਪਾਲਿਸੀ ਬਣਾਈ ਹੋਈ ਸੀ, ਉਹਦੇ ਆਧਾਰ ਤੇ ਗਰਾਊਂਡਾਂ ਦਾ ਕੰਮ ਚੱਲਿਆ ਸੀ, ਉਸੇ ਦੇ ਆਧਾਰ ਤੇ ਪਿੰਡਾਂ ਦੀਆਂ ਗਲੀਆਂ ਨਾਲੀਆਂ ਦਾ ਕੰਮ ਚੱਲਿਆ ਸੀ। ਸਟੇਟ ਗਵਰਨਮੈਂਟ ਦਾ ਇੱਕ ਰੁਪਈਆ ਵੀ ਨਹੀਂ ਸੀਗਾ। ਹੁਣ ਉਹ ਵਿਕਾਸ, ਜੇ ਕਿਸੇ ਗਲੀ ਨਾਲੀ ਦੀ ਸਫਾਈ ਹੁੰਦੀ ਸੀ, ਸਾਡੀਆਂ ਬੀਬੀਆਂ ਮਨਰੇਗਾ ਵਾਲੀਆਂ ਕਰਦੀਆਂ ਸੀ। ਜੇ ਸਾਡੇ ਟੋਭਿਆਂ ਦੇ ਗਾਰੇ ਦੀ ਸਫਾਈ ਹੁੰਦੀ ਸੀ, ਸਾਡੀਆਂ ਬੀਬੀਆਂ ਮਨਰੇਗਾ ਵਾਲੀਆਂ ਕਰਦੀਆਂ ਸੀ।
ਪਰ ਤਿਵਾੜੀ ਸਾਹਿਬ, ਸਵਾਲ ਇਹ ਹੈ ਕਿ ਭਾਜਪਾ ਜੋ ਸੂਬੇ ਦੀ ਗੱਲ ਕਰ ਲਈਏ, ਜੋ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਦਾ ਕਹਿਣਾ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਚੋਣਾਂ ਹੋਈਆਂ ਨੇ ਕਿ ਸਾਡਾ ਤਾਂ ਗ੍ਰਾਫ ਉੱਚਾ ਗਿਆ, ਇੱਕ ਪਾਸੇ ਵਿਰੋਧ ਹੋ ਰਿਹਾ ਮਨਰੇਗਾ ਵੱਲੋਂ, ਇਹਨੂੰ ਕਿਵੇਂ ਦੇਖਦੇ ਪਏ ਹੋ? ਉਹ ਤਾਂ ਸਰਕਾਰ ਬਣਾਉਣ ਦੇ ਦਾਅਵੇ ਕਰ ਰਹੇ ਨੇ।
ਉਹ ਸਰਕਾਰ ਬਣਾਉਣ ਦੇ ਦਾਅਵੇ ਕਿਸ ਹਿਸਾਬ ਨਾਲ ਕਰ ਰਹੇ ਨੇ, ਉਸ ਚੀਜ਼ ਦਾ ਤੁਹਾਨੂੰ ਵੀ ਪਤਾ, ਮੈਨੂੰ ਪਤਾ। ਮੈਂ ਕਈ ਪਿੰਡਾਂ ਦੇ ਵਿੱਚ ਚੈੱਕ ਕੀਤਾ, ਉਹ ਜਿਹੜੇ ਉਹਨਾਂ ਦੇ ਬੰਦੇ ਬੂਥ ਲਾਏ ਬੈਠੇ ਸੀਗੇ, ਉਹ ਵੋਟ ਕਾਂਗਰਸ ਨੂੰ ਪਾਈ ਉਹਨਾਂ ਨੇ, ਪਰ ਉਹਨਾਂ ਨੇ ਪੰਜ ਹਜ਼ਾਰ ਰੁਪਈਆ ਇੱਕ ਬੰਦੇ ਨੂੰ ਪੇੜ ਦਿੱਤਾ ਵੀ ਸਾਡਾ ਬੂਥ ਲਾ ਦੇ। ਗਰੀਬ ਵਿਚਾਰਾ ਪੈਸੇ ਕੰਨੀ ਉਹ ਪਿਘਲ ਜਾਂਦਾ, ਜਿਵੇਂ ਸਾਡੀਆਂ ਬੀਬੀਆਂ ਹਜ਼ਾਰ ਰੁਪਏ ਤੇ ਹੋ ਗਈਆਂ ਸੀਗੀਆਂ। ਇਹਨਾਂ ਨੇ ਕਿੰਨੇ ਲੱਖਾਂ ਰੁਪਈਆ ਕੈਂਡੀਡੇਟ ਖੜੇ ਕਰਨ ਨੂੰ ਦਿੱਤੇ ਨੇ ਇਹਨਾਂ ਨੇ। ਇਹਨਾਂ ਦਾ ਕੋਈ ਵਿਕਾਸ ਦਾ ਏਜੰਡਾ ਨਹੀਂ, ਇਹਨਾਂ ਦਾ ਕਬਜ਼ਾ ਕਰਨ ਦਾ ਏਜੰਡਾ। ਇਹ ਕਹਿੰਦੇ ਨੇ ਕਾਂਗਰਸ ਮੁਕਤ ਹੋਵੇ ਹਿੰਦੁਸਤਾਨ, ਪਰ ਕਾਂਗਰਸ ਤਿੰਨ ਵਾਰੀ ਹਾਰ ਗਈ ਸੈਂਟਰ 'ਚ, ਪਰ ਫਿਰ ਵੀ ਕਾਂਗਰਸ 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 ਹੁੰਦੀ ਆ। ਕਾਂਗਰਸ ਹੀ ਇੱਕ ਅਜਿਹੀ ਪਾਰਟੀ ਆ ਜਿਹੜੇ ਮੋਦੀ ਦੇ ਗਰਦਨ ਤੇ ਗੋਡਾ ਰੱਖ ਕੇ ਕਾਨੂੰਨ ਇਹ ਵਾਪਸ ਕਰਾ ਕੇ ਰਹੇਗੀ।
ਹਾਂ।